Firozpur ਦੇ ਨਸ਼ਿਆਂ ਖਿਲਾਫ ਵਿੱਢੀ ਮੁਹਿੰਮ ਤਹਿਤ ਕਾਰਵਾਈ ਕਰਦਿਆਂ ਥਾਣਾ ਸਿਟੀ ਪੁਲਿਸ ਨੇ ਦੋ ਨਸ਼ਾ ਤਸਕਰਾਂ ਨੂੰ ਕਾਬੂ ਕਰਕੇ ਉਹਨਾਂ ਕੋਲੋਂ ਦੋ ਸੌ ਸੱਠ ਗ੍ਰਾਮ heroin, ਇੱਕ ਦੇਸੀ ਪਿਸਤੌਲ ਬੱਤੀ ਬੋਰ ਸਮੇਤ ਦੋ ਜਿੰਦਾ ਰੌਂਦ ਤੇ ਇੱਕ ਕਾਰ ਬਰਾਮਦ ਕੀਤੀ ਹੈ। ਡੀਐਸਪੀ ਸੁਰਿੰਦਰਪਾਲ ਬਾਂਸਲ ਨੇ ਦੱਸਿਆ ਹੈ ਕਿ ਸਬ ਇੰਸਪੈਕਟਰ ਅਜਮੇਰ ਸਿੰਘ ਸਮੇਤ ਪੁਲਿਸ ਪਾਰਟੀ ਗਸ਼ਤ ਵਾ ਚੈਕਿੰਗ ਸੰਬੰਧੀ ਚੌਂਕ ਮੁਲਤਾਨੀ ਗੇਟ ਵਿਖੇ ਮੌਜੂਦ ਸੀ ਤਾਂ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਸੈਮੂਅਲ ਭੱਟੀ ਉਰਫ ਸੈਮ ਅਤੇ ਰਾਹੁਲ heroin ਵੇਚਣ ਦਾ ਧੰਦਾ ਕਰਦੇ ਨੇ, ਜਿਨ੍ਹਾਂ ਕੋਲ ਨਾਜਾਇਜ਼ ਅਸਲਾ ਵੀ ਹੈ। ਸਵਿਫਟ ਕਾਰ ਨੰਬਰ ਪੀ ਬੀ ਇਕਾਹਠ ਡੀ ਚੌਂਤੀ ਸੱਠ ਤੇ ਖਾਈ ਰੋਡ ਵਾਲੇ ਪਾਸੇ ਤੋਂ Firozpur ਸ਼ਹਿਰ ਵੱਲ ਨੂੰ ਆ ਰਹੇ ਨੇ। ਉਹਨਾਂ ਦੱਸਿਆ ਕਿ ਪੁਲਿਸ ਪਾਰਟੀ ਵੱਲੋਂ ਨਾਕਾਬੰਦੀ ਕਰਕੇ ਉਕਤ ਨਸ਼ਾ ਤਸਕਰਾਂ ਨੂੰ ਸਮੇਤ ਕਾਰ ਕਾਬੂ ਕੀਤਾ ਗਿਆ। ਤਲਾਸ਼ੀ ਦੌਰਾਨ ਇਹਨਾਂ ਕੋਲੋਂ ਦੋ ਸੌ ਸੱਠ ਗ੍ਰਾਮ heroin, ਇੱਕ ਦੇਸੀ ਪਿਸਤੌਲ ਬੱਤੀ ਬੋਰ ਸਮੇਤ ਦੋ ਜਿੰਦਾ ਰੌਂਦ ਬਰਾਮਦ ਹੋਏ ਨੇ। ਇਸ ਸੰਬੰਧੀ ਥਾਣਾ ਸਿਟੀ Firozpur ਵਿਖੇ ਸੈਮੂਅਲ ਭੱਟੀ ਉਰਫ ਸੈਮ ਪੁੱਤਰ ਦੌਲਤ ਰਾਮ ਵਾਸੀ ਪਿੰਡ ਬੁੱਕਣ ਖਾਂ ਵਾਲਾ, ਥਾਣਾ ਕੁਲਗੜੀ, ਜ਼ਿਲ੍ਹਾ Firozpur ਅਤੇ ਰਾਹੁਲ ਪੁੱਤਰ ਲਾਲ ਚੰਦ ਵਾਸੀ ਹਿਸਾਨ ਵਾਲਾ, ਥਾਣਾ ਸਦਰ ਜਲਾਲਾਬਾਦ, ਜ਼ਿਲ੍ਹਾ ਫਾਜ਼ਿਲਕਾ ਖਿਲਾਫ ਐਨ ਡੀ ਪੀ ਐਸ ਐਕਟ ਅਤੇ ਆਰਮਜ਼ ਐਕਟ ਤਹਿਤ ਮੁਕੱਦਮਾ ਦਰਜ ਕੀਤਾ ਗਿਆ।
ਸ਼੍ਰੀ ਚਰਨਜੀਤ ਸਿੰਘ ਜੀ ਦੀਆਂ ਹਦਾਇਤਾਂ 'ਤੇ ਨਸ਼ੇ ਦੇ ਖਿਲਾਫ ਜਿਹੜੀ ਇੱਕ ਮੁਹਿੰਮ ਚਲਾਈ ਜਾ ਰਹੀ ਹੈ, ਉਹਦੇ ਤਹਿਤ ਕੱਲ੍ਹ ਅਠਾਰਾਂ ਸੱਤ ਬਾਈ ਨੂੰ ਥਾਣਾ ਸਿਟੀ Firozpur ਦੀ ਪੁਲਿਸ ਨੇ ਦੋ ਦੋਸ਼ੀਆਂ ਨੂੰ ਅਰੈਸਟ ਕੀਤਾ। ਚੈੱਕ ਕੀਤਾ, ਦੌਰਾਨ ਚੈਕਿੰਗ ਉਹਨਾਂ ਕੋਲੋਂ ਸਵਿਫਟ ਕਾਰ ਦੇ ਵਿੱਚੋਂ ਦੋ ਸੌ ਸੱਠ ਗ੍ਰਾਮ heroin, ਇੱਕ ਪਿਸਟਲ ਨਜਾਇਜ਼, ਦੋ ਜਿੰਦਾ ਰੌਂਦ ਬਰਾਮਦ ਹੋਏ ਨੇ। ਦੋਸ਼ੀ ਸੈਮੂਅਲ ਭੱਟੀ, ਜੋ ਕਿ ਬੁੱਕਨ ਸ਼ਾਹ ਵਾਲਾ, ਥਾਣਾ ਕੁਲਗੜ੍ਹੀ ਦਾ ਰਹਿਣ ਵਾਲਾ ਹੈ, ਇਹਦੇ ਖਿਲਾਫ ਪਹਿਲਾਂ ਵੀ ਐਨਡੀ ਦੇ ਪਰਚੇ ਦਰਜ ਨੇ। ਦੂਜਾ ਰਾਹੁਲ ਹੈ, ਜੋ ਕਿ ਸਦਰ ਜਲਾਲਾਬਾਦ ਦਾ ਰਹਿਣ ਵਾਲਾ ਹੈ।
ਕੀ ਰਿਮਾਂਡ ਲੈਣਾ ਜੀ?
ਹਾਂ, ਇਹਨਾਂ ਦਾ ਰਿਮਾਂਡ ਲੈ ਕੇ ਫਰਦਰ ਇਨਵੈਸਟੀਗੇਸ਼ਨ ਕਰਾਂਗੇ ਵੀ ਇਹ ਇਹਦਾ ਬੈਕਵਰਡ ਫਾਰਵਰਡ ਲਿੰਕ ਦੇਖਾਂਗੇ, ਇਹਦੇ 'ਚ ਹੋਰ ਕੌਣ ਕੌਣ ਸ਼ਾਮਲ ਨੇ, ਸਾਰੀ ਤਫਤੀਸ਼ ਕੀਤੀ ਜਾਏਗੀ। ਸ਼੍ਰੀ ਚਰਨਜੀਤ ਸਿੰਘ ਜੀ ਦੀਆਂ ਹਦਾਇਤਾਂ 'ਤੇ ਨਸ਼ੇ ਦੇ ਖਿਲਾਫ ਜਿਹੜੀ ਇੱਕ ਮੁਹਿੰਮ ਚਲਾਈ ਜਾ ਰਹੀ ਹੈ, ਉਹਦੇ ਤਹਿਤ ਕੱਲ੍ਹ ਅਠਾਰਾਂ ਸੱਤ ਬਾਈ ਨੂੰ ਥਾਣਾ ਸਿਟੀ Firozpur ਦੀ ਪੁਲਿਸ ਨੇ ਦੋ ਦੋਸ਼ੀਆਂ ਨੂੰ ਅਰੈਸਟ ਕੀਤਾ। ਚੈੱਕ ਕੀਤਾ, ਦੌਰਾਨ ਚੈਕਿੰਗ ਉਹਨਾਂ ਕੋਲੋਂ ਸਵਿਫਟ ਕਾਰ ਦੇ ਵਿੱਚੋਂ ਦੋ ਸੌ ਸੱਠ ਗ੍ਰਾਮ heroin, ਇੱਕ ਪਿਸਟਲ ਨਜਾਇਜ਼, ਦੋ ਜਿੰਦਾ ਰੌਂਦ ਬਰਾਮਦ ਹੋਏ ਨੇ। ਦੋਸ਼ੀ ਸੈਮੂਅਲ ਭੱਟੀ, ਜੋ ਕਿ ਬੁੱਕਨ ਸ਼ਾਹ ਵਾਲਾ, ਥਾਣਾ ਕੁਲਗੜ੍ਹੀ ਦਾ ਰਹਿਣ ਵਾਲਾ ਹੈ, ਇਹਦੇ ਖਿਲਾਫ ਪਹਿਲਾਂ ਵੀ ਐਨਡੀ ਦੇ ਪਰਚੇ ਦਰਜ ਨੇ। ਦੂਜਾ ਰਾਹੁਲ ਹੈ, ਜੋ ਕਿ ਸਦਰ ਜਲਾਲਾਬਾਦ ਦਾ ਰਹਿਣ ਵਾਲਾ ਹੈ।
ਕੀ ਰਿਮਾਂਡ ਲੈਣਾ ਜੀ?
ਹਾਂ, ਇਹਨਾਂ ਦਾ ਰਿਮਾਂਡ ਲੈ ਕੇ ਫਰਦਰ ਇਨਵੈਸਟੀਗੇਸ਼ਨ ਕਰਾਂਗੇ ਵੀ ਇਹ ਇਹਦਾ ਬੈਕਵਰਡ ਫਾਰਵਰਡ ਲਿੰਕ ਦੇਖਾਂਗੇ, ਇਹਦੇ 'ਚ ਹੋਰ ਕੌਣ ਕੌਣ ਸ਼ਾਮਲ ਨੇ, ਸਾਰੀ ਤਫਤੀਸ਼ ਕੀਤੀ ਜਾਏਗੀ। ਸ਼੍ਰੀ ਚਰਨਜੀਤ ਸਿੰਘ ਜੀ ਦੀਆਂ ਹਦਾਇਤਾਂ 'ਤੇ ਨਸ਼ੇ ਦੇ ਖਿਲਾਫ ਜਿਹੜੀ ਇੱਕ ਮੁਹਿੰਮ ਚਲਾਈ ਜਾ ਰਹੀ ਹੈ, ਉਹਦੇ ਤਹਿਤ ਕੱਲ੍ਹ ਅਠਾਰਾਂ ਸੱਤ ਬਾਈ ਨੂੰ ਥਾਣਾ ਸਿਟੀ Firozpur ਦੀ ਪੁਲਿਸ ਨੇ ਦੋ ਦੋਸ਼ੀਆਂ ਨੂੰ ਅਰੈਸਟ ਕੀਤਾ, ਚੈੱਕ ਕੀਤਾ। ਦੌਰਾਨ ਚੈਕਿੰਗ ਉਹਨਾਂ ਕੋਲੋਂ ਸਵਿਫਟ ਕਾਰ ਦੇ ਵਿੱਚੋਂ ਦੋ ਸੌ ਸੱਠ ਗ੍ਰਾਮ heroin, ਇੱਕ ਪਿਸਟਲ ਨਜਾਇਜ਼, ਦੋ ਜਿੰਦਾ ਰੌਂਦ ਬਰਾਮਦ ਹੋਏ ਨੇ। ਦੋਸ਼ੀ ਸੈਮੂਅਲ ਭੱਟੀ, ਜੋ ਕਿ ਬੁੱਕਨ ਸ਼ਾਹ ਵਾਲਾ, ਥਾਣਾ ਕੁਲਗੜ੍ਹੀ ਦਾ ਰਹਿਣ ਵਾਲਾ ਹੈ, ਇਹਦੇ ਖਿਲਾਫ ਪਹਿਲਾਂ ਵੀ ਐਨਡੀ ਦੇ ਪਰਚੇ ਦਰਜ ਨੇ। ਦੂਜਾ ਰਾਹੁਲ ਹੈ, ਜੋ ਕਿ ਸਦਰ ਜਲਾਲਾਬਾਦ ਦਾ ਰਹਿਣ ਵਾਲਾ ਹੈ।
ਕੀ ਰਿਮਾਂਡ ਲੈਣਾ ਜੀ?
ਹਾਂ, ਇਹਨਾਂ ਦਾ ਰਿਮਾਂਡ ਲੈ ਕੇ ਫਰਦਰ ਇਨਵੈਸਟੀਗੇਸ਼ਨ ਕਰਾਂਗੇ ਵੀ ਇਹ ਇਹਦਾ ਬੈਕਵਰਡ ਫਾਰਵਰਡ ਲਿੰਕ ਦੇਖਾਂਗੇ, ਇਹਦੇ 'ਚ ਹੋਰ ਕੌਣ ਕੌਣ ਸ਼ਾਮਲ ਨੇ, ਸਾਰੀ ਤਫਤੀਸ਼ ਕੀਤੀ ਜਾਏਗੀ।